ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਗਰਮ ਕੋਟੀਆਂ ਦੀ ਕੀਤੀ ਗਈ ਵੰਡ। ਇਸ ਮੌਕੇ ਤੇ ਡੀਐਸਪੀ ਸੀਆਈਡੀ ਅਮਰੀਕ ਸਿੰਘ ਚਾਹਲ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਬੱਚਿਆਂ ਦੇ ਹੈਗਾ।
ਹਾਂਜੀ।
ਅੱਛਾ।
ਪਹਿਲਾਂ ਕਰ ਲੈਂਦੇ, ਬਾਅਦ ਚੋਂ ਕਰ ਲੈਂਦੇ।
ਬਾਅਦ ਚ ਕਰਦੇ ਆਪਾਂ।
ਹਾਂ, ਨਹੀਂ ਕਰ ਲਓ, ਕੋਈ ਗੱਲ ਨਹੀਂ, ਆ ਜਾਓ ਨਾਲੇ ਉੱਧਰੋਂ ਕਰ ਲੈਂਦੇ। ਹਾਂਜੀ, ਆ ਲਓ।
Thank you ਬੇਟੇ। ਅੱਗੇ ਨੂੰ ਬੇਟੇ।
ਆ ਲਓ ਜੀ।
ਬੱਲੇ।
साथ में क्या बोलना है? Welcome,
Welcome, welcome sir.
welcome, welcome.
Sir ਆ ਜਾਓ ਨਾਲ, ਇੱਥੇ ਕਰ ਲਈਏ ਜੀ। ਆ ਜਾਓ ਨਾਲ, ਆ ਜਾਓ ਬੱਚੇ, ਨਾਲ ਆ ਜਾਓ ਬੱਚੇ, ਤੁਸੀਂ ਆ ਜਾਓ। ਗੋਨਾ ਜੀ ਆ ਜਾਓ। ਆ ਗਿਆ ਜੀ। ਹਾਂਜੀ ਸਰ, ਉਧਰ ਉਧਰ ਵੀ ਅੱਗੇ ਆਓ, ਸ਼ਾਬਾਸ਼ ਬੱਚੇ, ਆ ਜਾਓ, ਆ ਜਾਓ, ਸ਼ਾਬਾਸ਼।
ਅਪੀਲ ਕਰਦਾ, ਇਦਾਂ ਦੇ ਕਾਰਜ ਕਰੋ, ਪ੍ਰਮਾਤਮਾ ਤੁਹਾਨੂੰ ਬਲੇਸਿੰਗਸ ਦੇਣਗੇ।
ਬਹੁਤ ਬਹੁਤ ਧੰਨਵਾਦ ਸ਼੍ਰੀ ਰਮਨ ਨਹਿਰਾ ਜੀ। ਅਸਲ ਦੇ ਵਿੱਚ ਜਿਹੜੀ ਗੱਲਬਾਤ ਆ, ਸਿਲਸਿਲਾ ਤੁਸੀਂ ਥੋੜ੍ਹਾ ਜਿਹਾ ਤੋਰਿਆ ਨਹਿਰਾ ਸਾਹਿਬ। ਅਗਰ ਗੱਲ ਕਰਾਂ ਮੈਂ ਉਹ ਦਾ ਗ੍ਰੇਟ ਖਲੀ, ਖਲੀ ਕੀ ਕਰਦਾ?
ਸਿੰਘ ਜੀ, ਇਸ ਸਕੂਲ ਦੇ ਟੀਚਰ ਸਾਹਿਬਾਨ ਅਤੇ ਪਿਆਰੇ ਬੱਚਿਓ, ਸਾਡੀ ਸਰਬ ਨੌਜਵਾਨ ਸਭਾ ਜੋ ਹੈ ਉਹ ਤਕਰੀਬਨ ਇੱਕ ਅੱਧਾ ਦਿਨ ਹੀ ਛੱਡੀਦਾ। ਸਾਡੇ ਪ੍ਰੋਗਰਾਮ ਤੇ ਲਗਾਤਾਰ ਸਮਾਜ ਸੇਵਾ ਦੇ ਤੇ ਹੋਰ ਪ੍ਰੋਗਰਾਮ ਸਾਡੇ ਚੱਲਦੇ ਰਹਿੰਦੇ ਆ ਜੀ। ਹਾਲੇ ਇੱਕ ਦੋ ਦਿਨ ਪਹਿਲਾਂ ਹੀ ਅਸੀਂ ਇੱਕ ਪੰਜਾਬੀਓ ਜਾਗੋ ਨਸ਼ੇ ਤਿਆਗੋ ਉੱਤੇ ਅਸੀਂ ਇਸ ਸਕੂਲ ਵਿੱਚ ਪ੍ਰੋਗਰਾਮ ਕਰਕੇ ਆਏ ਜੀ। ਅੱਜ ਦਾ ਜੋ ਪ੍ਰੋਗਰਾਮ ਹੈਗਾ, ਅਸੀਂ ਬਹੁਤ ਧੰਨਵਾਦੀ ਹਾਂ ਮੱਲਣ ਸਾਹਿਬ ਦੇ ਉਹਨਾਂ ਦੇ ਪਰਿਵਾਰ ਦੇ।
ਆਓ ਸੁਖਵਿੰਦਰ ਜੀ, ਆ ਜਾਓ ਭਾਜੀ, ਆ ਜਾਓ।
ਆ ਜਾਓ ਅੱਗੇ ਹੋਰ ਆ ਜਾਓ।
ਆਓ ਜੀ।
ਔਰ ਅੱਜ ਛੋਟੇ ਛੋਟੇ ਬੱਚਿਆਂ ਦੇ ਨਾਲ ਅਸੀਂ ਕਾਫੀ ਪ੍ਰੋਜੈਕਟਾਂ ਦੀ ਨਜ਼ਰ ਉਹਨਾਂ ਦੇ ਉੱਪਰ ਪਈ ਔਰ ਉਹਨਾਂ ਲਿਆ ਕੇ ਲਿਆ ਵੀ ਤੈਨੂੰ ਪੰਜਾਬ ਪੁਲਿਸ ਦੇ ਵਿੱਚ ਅਸੀਂ ਭਰਤੀ ਕਰਦੇ ਹਾਂ। ਭਰਤੀ ਕਰਕੇ ਫਿਰ ਉਹ ਦੇਖੋ ਕਿਤੇ ਦਾ ਕਿਤੇ ਜਿਹੜਾ ਪਹੁੰਚਿਆ।
ਮੇਰਾ ਨਾਮ ਅਯਾਨ ਹੈ। ਮੈਂ ਖਾਲਸਾ ਸੀਨੀਅਰ ਸਕੈਂਡਰੀ ਸਕੂਲ ਵਿੱਚ ਪੜ੍ਹਦੀ ਹਾਂ। ਸਰਬ ਨੌਜਵਾਨ ਸਭਾ ਵੱਲੋਂ ਅੱਜ ਸਾਡੇ ਸਕੂਲ ਵਿੱਚ ਵਰਦੀ ਵੰਡੀ ਗਈ ਹੈ। ਇਸ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਨੇ ਆਪਣੇ ਜਨਮ ਦਿਵਸ ਦੇ ਉੱਪਰ ਬੱਚਿਆਂ ਨੂੰ ਕੋਟੀਆਂ ਵੰਡ ਕੇ ਜਨਮ ਦਿਨ ਮਨਾਇਆ ਔਰ ਇਸ ਮੌਕੇ 'ਤੇ ਅਸੀਂ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੰਦੇ ਹਾਂ ਔਰ ਜਿਹੜਾ ਨੇਕ ਉਪਰਾਲਾ ਕੀਤਾ, ਇਹਦੀ ਵੀ ਵਧਾਈ ਦਿੰਦੇ ਹਾਂ। ਔਰ ਇਸ ਉਪਰਾਲੇ ਦੇ ਅੰਦਰ ਸਾਡੇ ਅਮਰੀਕ ਸਿੰਘ ਜੀ ਚਾਹਲ, ਡੀਐਸਪੀ ਜਲੰਧਰ, ਉਹ ਵਿਸ਼ੇਸ਼ ਤੌਰ 'ਤੇ ਸਮਾਂ ਕੱਢ ਕੇ ਇੱਥੇ ਆਏ ਆ, ਬੱਚਿਆਂ ਨੂੰ ਨੇ ਆਪਣਾ ਪਿਆਰ ਵੰਡਿਆ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਕੀਮਤੀ ਸਮਾਂ ਕੱਢਿਆ ਔਰ ਇਹ ਸਭਾ ਜਿਹੜੀ ਹੈ ਸਦਾ ਹੀ ਇੱਦਾਂ ਦਾ ਯਤਨ ਕਰਦੀ ਰਹਿੰਦੀ ਹੈ ਨੇਕ ਕੰਮਾਂ ਵਾਸਤੇ ਔਰ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਸਭਾ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀ ਕਰੇ। Thank you.
ਅੱਜ ਜਿਹੜਾ ਸਰਬ ਨੌਜਵਾਨ ਸਭਾ ਵੱਲੋਂ ਤੇ ਮੱਲਨ ਸਾਹਿਬ ਵੱਲੋਂ ਆਪਣੇ ਇੱਥੇ ਖਾਲਸਾ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਜਿਹੜੀਆਂ ਕੋਟੀਆਂ ਵਗੈਰਾ ਨੇ, ਉਹਨਾਂ ਨੂੰ ਕਿੰਨਾ ਠੰਡ ਦਾ ਮੌਸਮ ਦੇਖਦਿਆਂ ਹੋਇਆਂ ਇਹ ਬੜਾ ਵੱਡਾ ਉਪਰਾਲਾ ਕੀਤਾ। ਮੈਂ ਬੜਾ ਆਪਣਾ ਮਾਣ ਮਹਿਸੂਸ ਕਰਦਾ ਕਿ ਮੈਨੂੰ ਉਹਨਾਂ ਨੇ ਇੱਥੇ ਬੁਲਾ ਕੇ ਤੇ ਇਹ ਸਾਰਾ ਜਿਹੜਾ ਫੰਕਸ਼ਨ ਆ, ਇਹ ਇੱਥੇ ਕਰਵਾਇਆ। ਸੋ ਮੈਂ ਸਰਬ ਨੌਜਵਾਨ ਸਭਾ ਦਾ ਤੇ ਮੱਲਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਮੈਨੂੰ ਇੱਥੇ ਇੰਨਾ ਮਾਣ ਬਖਸ਼ਿਆ। Thank you.